ਕਿ ਪ੍ਰਸ਼ਾਸਨ ਨੇ ਆਮ ਲੋਕਾਂ ਦੀ ਸੁਣ ਲਈ, ਬਦਲ ਦਿੱਤਾ ਹੈ ਰਿਵਾਜ ਦੋਸਤੋ। ਕਹਿੰਦੇ ਕਿ ਦੋ ਪੋਲਾਂ ਵਿਚਕਾਰੇ ਸੰਗਲ ਗੱਡ ਕੇ ਲਾ ਦਿੱਤਾ ਹੈ, ਸਜਾ ਦਿੱਤਾ ਹੈ ਤਾਜ ਦੋਸਤੋ। ਹੁਣ ਨਹੀਂ ਕਰਨੀ ਕਿਸੇ ਨਾਲ ਲਿਹਾਜ਼ ਦੋਸਤੋ। ਲੱਖ ਅਰਜਨ ਢਿੱਲੋਂ ਕਹੀ ਜਾਵੇ, ਸੜਕਾਂ ਤੇ ਇਉਂ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ। ਪਰ ਕਹਿੰਦੇ ਹੁਣ ਨਹਿਰੂ ਗੇਟ ਤੋਂ ਕੋਠੀ ਰੋਡ ਵੱਲ ਜਾਂਦੇ ਆ, ਚੱਲਣਾ ਨਹੀਂ ਪਿਓ ਦਾ ਰਾਜ ਦੋਸਤੋ, ਚੱਲਣ ਨਹੀਂ ਦੇਣਾ ਪਿਓ ਦਾ ਰਾਜ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਕੋਠੀ ਰੋਡ ਤੇ ਹੀ ਮੌਜੂਦ ਹਾਂ। ਨਹਿਰੂ ਗੇਟ ਤੋਂ ਜਿਹੜੀ ਆ ਇੰਟਰਲੌਕ ਵਾਲੀ ਸੜਕ ਜਾਂਦੀ ਹੈ ਜਾਂ ਗਲੀ ਜਿੰਨਾ ਹੀ ਰਸਤਾ ਇੱਥੇ ਇੱਥੇ ਹੁਣ ਦੋ ਪੋਲ ਗੱਡ ਕੇ ਸੰਗਲ ਲਾ ਕੇ ਪੁਲਿਸ ਪ੍ਰਸ਼ਾਸਨ ਵੱਲੋਂ, ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਆ ਇੱਕ ਤਰੀਕੇ ਦਾ ਬੈਰੀਕੇਟਿੰਗ ਕਰ ਦਿੱਤੀ ਗਈ ਹੈ, ਬੰਦ ਕਰ ਦਿੱਤਾ ਗਿਆ ਰੋਡ। ਇੱਧਰ ਪੱਥਰ ਰੱਖੇ ਆ ਤੇ ਬਿਲਕੁਲ ਸੱਜੇ ਹੱਥ ਜੇ ਤੁਸੀਂ ਆਉਂਦੇ ਹੋ ਤਾਂ ਤੁਹਾਡੇ ਖੱਬੇ ਹੱਥ ਜਾਂ ਅੰਦਰ ਐਂਟਰੀ ਕਰਦੇ ਹੋ ਤਾਂ ਸੱਜੇ ਹੱਥ ਟੂ ਵੀਲਰਸ ਦੇ ਲੰਘਣ ਦੀ ਜਗ੍ਹਾ ਆ ਤੇ ਇੱਕ ਟੂ ਵੀਲਰ ਆ ਸਕਦਾ, ਇੱਕ ਜਾ ਸਕਦਾ, ਬਾਕੀ ਰਿਕਸ਼ੇ ਵਾਲੇ ਲੰਘੀ ਜਾਂਦੇ ਆ। ਗੱਡੀਆਂ ਦਾ ਆਣਾ ਬੈਨ ਕਰ ਦਿੱਤਾ ਗਿਆ। ਪਰ ਆਹ ਦੇਖੋ, ਪਹਿਲਾਂ ਵੀ ਇੱਥੇ ਸੀਗਾ ਬੈਰੀਕੇਡ ਸੀਗਾ, ਰੋਕੋ ਪੁਲਿਸ ਜ਼ਿਲ੍ਹਾ ਐਸ ਬੀ ਐਸ ਨਗਰ, ਲੇਕਿਨ ਕੋਈ ਰੁਕਦਾ ਨਹੀਂ ਸੀਗਾ। ਕਹਿੰਦੇ ਲਿਹਾਜ਼ ਨਹੀਂ ਕਰਨੀ, ਬਹਿਸ ਨਹੀਂ ਕਰਨੀ। ਲੋਕੀ ਨਹੀਂ ਤਾਂ ਬਹਿਸ ਕਰਨ ਲੱਗ ਪੈਂਦੇ ਸੀ ਕਿ ਜ਼ਰੂਰੀ ਜਾਣਾ। ਆ ਪੱਕਾ ਹੀ ਰੂਲ ਬਣਾ ਦਿੱਤਾ, ਦੋ ਪੋਲਾਂ ਵਿਚਕਾਰ ਆ ਤਾਜ ਗੱਡ ਦਿੱਤਾ। ਲੱਖ ਅਰਜਨ ਢਿੱਲੋਂ ਕਹੀ ਜਾਵੇ, ਸੜਕਾਂ ਤੇ ਐ ਫਿਰਦੇ ਜਿਵੇਂ ਪਿਓ ਦਾ ਰਾਜ ਹੁੰਦਾ। ਕਹਿੰਦੇ ਹੁਣ ਹੁਣ ਨਹੀਂ, ਕਹਿੰਦੇ ਵਧੀਆ, ਕਹਿੰਦੇ ਹੁਣ ਪਿਓ ਦਾ ਰਾਜ ਨਹੀਂ ਚੱਲਣ ਦੇਣਾ, ਗੱਡੀ ਵਾਲੀ ਝੰਜਟ ਹੀ ਮੁਕਾ ਦੇਣੀ ਆ, ਟੂ ਵੀਲਰ ਲੰਘਦਾ। ਅੱਛਾ, ਮੇਰੀ ਥੋੜੀ ਦੇਰ ਪਹਿਲਾਂ ਇੱਕ ਵੀਰ ਨਾਲ ਗੱਲ ਹੋ ਰਹੀ ਸੀ, ਜਿਹੜਾ ਛੋਟੇ ਹਾਥੀ, ਜਿਹਦੇ ਕੋਲ ਛੋਟਾ ਹਾਥੀ ਆ, ਉਹ ਕਹਿੰਦਾ ਛੋਟਾ ਹਾਥੀ ਲੈ ਕੇ ਜਾਣਾ ਬਹੁਤ ਔਖਾ ਹੁੰਦਾ ਸੀ। ਮੈਂ ਕਿਹਾ ਹੁਣ? ਕਹਿੰਦਾ ਹੁਣ ਫੇਰ ਵੀ ਸਖਾਲਿਆਂ ਉੱਪਰ ਤੇ ਆ ਜਾਈਦਾ, ਲੇਕਿਨ ਕਹਿੰਦਾ ਇੱਥੋਂ ਨਹੀਂ ਸੀ ਕੋਈ ਵੀ ਵਹੀਕਲ ਲੰਘਦਾ। ਆਪਾਂ ਅੱਗੇ ਚੱਲ ਕੇ ਦਿਖਾ ਦਈਏ। ਆਜੋ ਰਕੇਸ਼ ਸਾਹਿਬ ਵੀ ਨਾਲ ਹੀ ਆਜੋ। ਕੈਮਰਾਮੈਨ ਅਸੀਂ ਬਦਲ ਦਿੱਤਾ, ਪਹਿਲਾਂ ਜ਼ਿਆਦਾ ਤੇਜ਼ ਹੋ ਗਿਆ ਸੀ ਤਾਂ ਸਲੋ ਕਰਨਾ ਪਿਆ। ਤੇ ਤੁਸੀਂ ਫਰੰਟ ਨੂੰ ਰੱਖੋ, ਫਰੰਟ ਨੂੰ ਰੱਖੋ। ਕੈਮਰਾਮੈਨ ਅਸੀਂ ਬਦਲ ਦਿੱਤਾ, ਪੱਕਾ ਹੀ ਬਦਲਤਾ, ਉਹਦੇ ਹੌਲ ਪੈ ਜਾਣਾ। ਤੇ ਆਹ ਦੇਖੋ, ਅੱਗੇ ਇੱਧਰ ਗੱਡੀਆਂ ਬਹੁਤ ਜ਼ਿਆਦਾ ਖੜੀਆਂ ਹੁੰਦੀਆਂ ਸੀਗੀਆਂ। ਹੁਣ ਬੇਨਤੀ ਇੰਨੀ ਹੈ ਕਿ ਕੋਈ ਬਹਿਸਬਾਜ਼ੀ ਨਾ ਕਰੇ, ਸੰਗਲ ਨੂੰ ਪੱਟਣ ਦੀ ਕੋਸ਼ਿਸ਼ ਨਾ ਕਰੇ। ਪਰ ਜਿਸ ਤਰੀਕੇ ਸ਼ਹਿਰ 'ਚ ਚੋਰਾਂ ਨੇ ਤੇਜ਼ੀ ਫੜੀ ਹੈ, ਮੈਨੂੰ ਇੱਕੋ ਡਰ ਲੱਗਦਾ ਪੋਲ ਕੱਢ ਕੇ ਨਾ ਲੈ ਜਾਣ। ਹੋਰ ਸਭ ਕੋਈ ਠੀਕ ਹੈ, ਪੁਲਿਸ ਦਾ ਉਪਰਾਲਾ ਵਧੀਆ, ਟ੍ਰੈਫਿਕ ਪੁਲਿਸ ਦਾ ਉਪਰਾਲਾ ਵਧੀਆ, ਪਰ ਕਿਤੇ ਚੋਰ ਜਿਹੜੇ ਆ ਤੇਜ਼ ਬਹੁਤ ਹੋਏ ਆ, ਉਹ ਇਹ ਨਾ ਕਹਿਣ ਕਿ ਯਾਰ ਸੰਗਲ ਵੇਚਾਂਗੇ। ਹੈਂ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਸੰਗਲ ਹੱਥਾਂ 'ਚ ਵੀ ਪੈ ਜਾਣੇ ਆ। ਜੀ ਜੀ ਆ ਇੱਥੇ ਗੱਡੀਆਂ ਪਹਿਲਾਂ ਇੱਥੇ ਇਰਲੇ ਪਾਸੇ, ਸੈਂਟਰ 'ਚ ਇੱਧਰਲੇ ਪਾਸੇ, ਸੱਜੇ ਖੱਬੇ ਗੱਭੇ, ਸੱਜੇ ਖੱਬੇ ਤੇ ਗੱਭੇ ਤਿੰਨੇ ਪਾਸੇ ਖੜੀਆਂ ਹੁੰਦੀਆਂ ਸੀ। ਹੁਣ ਇੱਕ ਪਾਸੇ ਹੀ ਆ, ਇਹਨਾਂ ਨੂੰ ਵੀ ਇਸ ਪਾਸੇ ਲੰਘਣਾ ਪੈਣਾ। ਇਹ ਤਾਂ ਨਹੀਂ ਕਿਤੇ ਪੋਲ ਤੋਂ ਪਹਿਲਾਂ ਪਹਿਲਾਂ ਹੀ ਖੜੀਆਂ ਰਹਿ ਗਈਆਂ। ਹੋ ਸਕਦਾ ਹੋ ਸਕਦਾ ਕਿ ਪੋਲ ਗੱਡ ਹੋਣ ਤੋਂ ਪਹਿਲਾਂ ਪਹਿਲਾਂ ਖੜੀ ਹੋ ਗਈ। ਤਾਂ ਮੇਰੀ ਬੇਨਤੀ ਆ, ਇੱਕ ਅਵੇਅਰਨੈਸ ਲਈ ਇਹ ਵੀਡੀਓ ਸੀਗੀ। ਬਾਰਾਦਰੀ ਵੀ ਪਾਰਕਿੰਗ ਹੈਗੀ ਆ, ਥਾਣੇ ਦੇ ਸਾਹਮਣੇ ਪਾਰਕਿੰਗ ਹੈਗੀ ਆ, ਬੱਸ ਅੱਡੇ ਕੋਲ ਪਾਰਕਿੰਗ ਹੈਗੀ ਆ, ਔਰ ਨਾਲ ਦੀ ਨਾਲ ਆਪਾਂ ਗੱਲ ਕਰੀਏ ਰੇਲਵੇ ਰੋਡ ਤੇ ਦੋ ਪਾਰਕਿੰਗ ਹੈਗੀਆਂ, ਇੱਕ ਮਤਲਬ ਪੰਡੋਰੇ ਮਹੱਲੇ ਹੈਗੀ ਆ। ਤੇ ਤੁਸੀਂ ਗੱਡੀ ਉੱਧਰ ਪਾਰਕ ਕਰਕੇ ਆ ਜਾਓ ਔਰ ਇੱਧਰ ਪੈਦਲ ਆ ਜਾਓ ਤਾਂ ਸ਼ਾਪਿੰਗ ਜ਼ਿਆਦਾ ਵਧੀਆ ਹੋ ਜਾਏਗੀ। ਬਾਕੀ ਮੋਟਰਸਾਈਕਲ ਵਾਲੇ ਦੇਖੋ ਕਿਵੇਂ ਗਣੈ ਗਣੈ ਕਰਾਉਂਦੇ ਆਉਂਦੇ ਆ। ਚੰਗਾ ਚੰਗਾ ਹੋਇਆ ਜਿਹੜਾ ਪੁਲਿਸ ਨੇ ਪ੍ਰਸ਼ਾਸਨ ਉਪਰਾਲਾ ਕੀਤਾ।
ਪਰ ਬਾਊ ਆ- ਇਹ ਮੈਂ ਦੇਖਿਆ, ਮੈਂ ਦੇਖਦੇ ਦੇਖਦੇ ਮੇਰੇ ਨਾ ਇਹ ਉਹਦੇ ਕੇਕੇ ਵਾਲੇ ਪਾਸੇ ਉਹਦੀ ਆ ਕੇ ਇੱਥੇ ਲਗਾ ਲਗਾ ਕੇ ਜਾ ਰਹੇ ਆ।
ਹੂੰ ਅੱਛਾ, ਹੁਣ ਕੇਕੇ ਵਾਲੇ ਪਾਸੇ ਆ ਗਏ, ਉਧਰ ਵੀ ਸੰਗਲ ਲਾਣ ਫੇ, ਉਧਰ ਵੀ ਸੰਗਲ ਲਾਓ।
ਹਾਂਜੀ, ਕੇਕੇ ਵਾਲੇ, ਹਾਂਜੀ, ਉਧਰ ਵੀ ਲਗਵਾਇਆ ਜਾਏ।
ਭਾਜੀ ਹੁਣੀ ਕਹਿੰਦੇ ਆ, ਕਹਿੰਦੇ ਬਾਊ ਮੇਰੇ ਦੇਖਦੇ ਦੇਖਦੇ ਕਹਿੰਦੇ ਕੇਕੇ ਵਾਲੇ ਪਾਸਿਓਂ ਆ ਕੇ ਇੱਥੇ ਗੱਡੀਆਂ ਲਾ ਰਹੇ ਆ, ਹੁਣ ਉਧਰ ਵੀ ਸੰਗਲ ਲੱਗਣੇ ਚਾਹੀਦੇ ਆ।
ਹਾਂਜੀ।
ਹਾਂ, ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ ਮਸ਼ਵਰਾ ਇਹਨਾਂ ਦਾ ਕਿ ਕਹਿੰਦੇ ਹੱਲੇ ਵੀ ਚੂਲ ਸਿੱਧੀ ਨਹੀਂ ਹੋਈ, ਜਿੰਨਾ ਮਰਜ਼ੀ ਸੱਟ ਮਾਰੀ ਜਾਓ ਟਕਲਾ ਟੇਢੇ ਦਾ ਟੇਢਾ ਹੀ ਆ। ਹੈਂ, ਹੱਲੇ ਵੀ ਕਹਿੰਦੇ ਚੂਲ ਜੇ ਸਿੱਧੀ ਨਹੀਂ ਹੋਈ, ਪੂਰਾ ਖਾਲੀ ਹੋਣਾ ਚਾਹੀਦਾ। ਇੱਥੇ ਫਿਰ ਬੁੱਲਾ ਹੀ ਬਣਾਓ, ਬੁੱਲ ਰਿੰਗ। ਇੱਥੇ ਇੱਕ ਤਾਂ ਮਿੱਕੀ ਮਾਊਸ ਦਾ ਲਾ ਦਿਓ, ਜਰਾਫ ਲਾ ਦਿਓ, ਬੁੱਲ ਰਿੰਗ ਬਣਾ ਦਿਓ, ਬੱਚੇ ਆ ਕੇ ਫੋਟੋਆਂ ਖਿਚਾਣ। ਕਿਉਂ ਮੈਂ ਤਾਂ ਅੱਗੇ ਵੀ ਸੁਜੈਸ਼ਨ ਦਿੱਤਾ ਸੀ, ਇੱਥੇ ਛੋਟੇ ਛੋਟੇ ਜਿੱਦਾਂ ਕਾਰਨੀਵਲ 'ਚ ਨਹੀਂ ਹੈਗੇ ਝੂਲੇ ਝਾਲੇ ਲੱਗੇ ਬੱਚਿਆਂ ਦੇ, ਤਾਂ ਹੁਣ ਇੱਕ ਤਾਂ ਨਗਰ ਕੌਂਸਲ ਨੂੰ ਇਨਕਮ ਆਊਗੀ ਤੇ ਦੂਜੀ ਗੱਲ ਸਾਫ਼ ਸਫਾਈ ਰਹੂਗੀ, ਲੋਕ ਕੂੜਾ ਸਿੱਟਣ ਤੋਂ ਪਰਹੇਜ਼ ਕਰਨਗੇ। ਉਹ ਕੋ ਵਾਸ਼ਰੂਮ ਵੀ ਬਣਾਉਣ, ਪਰ ਸਾਡੀ ਮੰਨਣੀ ਕਿਹਨੇ ਆ? ਜਦ ਤੱਕ ਪਾਵਰ 'ਚ ਨਹੀਂ ਆਉਂਦੇ ਤਦ ਤੱਕ ਨਹੀਂ ਕਿਸੇ ਨੇ ਮੰਨਣੀ। ਜਿੱਦਣ ਪਾਵਰ 'ਚ ਆ ਕੇ ਗਲ 'ਚ ਅੰਗੂਠਾ ਦੇ ਕੇ ਕੰਮ ਕਰਾਉਣਾ, ਮੈਂ ਤਾਂ ਸੋਚਿਆ ਵੀ ਆ ਫਿਰ ਸਟੇਜਾਂ ਤੇ ਖੜ ਕੇ ਹੀ ਕਹਿਣਾ, ਜਿਨ੍ਹਾਂ ਤੇ ਰੱਬ ਯਾਦ ਨਹੀਂ, ਇਕੱਲੇ ਇਕੱਲੇ ਤੇ ਰੱਬ ਯਾਦ ਕਰਾ ਦੇਣਾ, ਲੋਕਾਂ ਦੇ ਕੰਮ ਨਹੀਂ ਜਿਹੜੇ ਕਰਦੇ। ਤਾਂ ਚਲੋ ਠੀਕ ਹੈ ਜੀ, ਤੁਹਾਨੂੰ ਇਹ ਅਵੇਅਰਨੈਸ ਲਈ ਆ ਕਿ ਇੱਧਰੋਂ ਗੱਡੀ ਨਾ ਲੈ ਕੇ ਆਈਓ, ਤੁਹਾਨੂੰ ਦਿੱਕਤ ਆਊਗੀ। ਗੱਡੀ ਨੂੰ ਪਾਰਕ ਹੀ ਕਰਿਓ ਸਿੱਧਾ, ਬਾਰਾਦਰੀ ਪਾਰਕ ਕਰ ਲਓ, ਤੁਸੀਂ ਥਾਣੇ ਦੇ ਮੋਹਰੇ ਪਾਰਕਿੰਗ ਉੱਥੇ ਪਾਰਕ ਕਰ ਲਓ, ਰੇਲਵੇ ਰੋਡ ਕਰ ਲਓ, ਪੰਡੋਰੇ ਮਹੱਲੇ ਕਰ ਲਓ, ਤੁਸੀਂ ਬੱਸ ਅੱਡੇ ਦੇ ਨਜ਼ਦੀਕ ਪਾਰਕਿੰਗ ਉੱਥੇ ਕਰ ਲਓ, ਪੁਰਾਣੇ ਸਿਨੇਮੇ 'ਚ। ਔਰ ਜਿਹੜੇ ਮੇਰੇ ਭੈਣ ਭਰਾਵਾਂ ਨੂੰ ਜੋ ਜੋ ਇਸ਼ੂਜ਼ ਆ ਰਹੇ ਨੇ ਉਹ ਸਾਡੇ ਨਾਲ ਸੰਪਰਕ ਕਰ ਲਿਆ ਕਰੋ। ਨੰਬਰ ਮੈਂ ਦੇ ਦੇਣਾ ਸਾਡੇ ਪੁਰਾਣਾ ਕੈਮਰਾਮੈਨ ਦਾ, ਪਹਿਲਾਂ ਅਸੀਂ ਨੰਬਰ ਦਿੱਤਾ ਹੋਇਆ ਸੀਗਾ ਤੇ ਤੁਸੀਂ ਹੁਣ ਨਵਾਂ ਨੰਬਰ ਲੈ ਲਓ, ਤਿੰਨ ਅੱਠ ਛੇ ਜ਼ੀਰੋ ਇੱਕ ਜ਼ੀਰੋ ਇੱਕ ਪੰਜ ਤਿੰਨ ਤਿੰਨ ਉੱਤੇ ਕਾਲ ਕਰ ਲਿਆ ਕਰੋ। ਹਮੇਸ਼ਾ ਹੀ ਤੁਹਾਡੀ ਸੇਵਾ 'ਚ ਅਸੀਂ ਉਪਸਥਿਤ ਆ, ਅਵੇਲੇਬਲ ਆ। ਔਰ ਮੈਂ ਫਿਰ ਤੋਂ ਕਹਿ ਦੇਣਾ ਚਾਹੁੰਦਾ, ਮੈਂ ਹਜ਼ਾਰਾਂ ਵਾਰ ਕਹਿ ਦਿੱਤਾ ਕਿ ਸਾਡਾ ਖਬਰ ਦਾ ਕੋਈ ਚਾਰਜਸ ਨਹੀਂ ਹੁੰਦਾ, ਇੱਕ ਰੁਪਈਆ ਵੀ ਅਸੀਂ ਚਾਰਜ ਨਹੀਂ ਕਰਦੇ। ਈਵਨ ਤੁਹਾਡੇ ਤੋਂ ਪਾਣੀ ਤੇ ਚਾਹ ਤੱਕ ਦੀ ਪਿਆਲੀ ਦੇ ਵੀ ਅਸੀਂ ਆਵਾਜ਼ਾਰ ਨਹੀਂ ਆ। ਤੁਸੀਂ ਆਪਣਾ ਬੱਚਾ, ਆਪਣਾ ਭਰਾ, ਆਪਣਾ ਵੱਡਾ ਭਰਾ ਸਮਝ ਕੇ ਕਾਲ ਕਰ ਸਕਦੇ ਹੋ, ਹਮੇਸ਼ਾ ਤੁਹਾਡੇ ਲਈ ਖੜੇ ਆ।
ਅੱਜ ਇੱਕ ਜਗ੍ਹਾ ਗਏ ਸੀ ਮੈਂ ਜਿੱਥੇ ਕਾਫੀ ਸਮਾਂ ਲੱਗ ਗਿਆ, ਕਪਲ ਆਫ ਆਵਰਸ ਲੱਗ ਗਏ, ਕਿਤੇ ਗੋਲਡ ਲੋਨ ਦਾ ਕੋਈ ਇਸ਼ੂ ਸੀਗਾ, ਉਹਨਾਂ ਦੀ ਹੈਲਪ ਕੀਤੀ। ਅੱਧੀ ਦਿਹਾੜੀ 'ਚ ਕਈ ਪਰਿਵਾਰਕ ਮੈਂਬਰ ਮਿਲਦੇ ਜਿਹੜੇ ਕਹਿੰਦੇ ਖਬਰ ਨਹੀਂ ਪਾਉਣੀ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ, ਤਾਂ ਤੁਸੀਂ ਕਾਲ ਕਰ ਲਿਆ ਕਰੋ। ਹੁਣ ਇੱਕ ਬਾਰਾਦਰੀ ਤੋਂ ਪਹਿਲਾਂ ਮਸਲਾ ਤਾਂ ਅਸੀਂ ਚੱਕਿਆ ਸੀਗਾ ਕਿ ਉੱਥੇ ਨਸ਼ ਨਸ਼ਾ ਨਸ਼ੇ ਦੀ ਵਰਤੋਂ ਹੋਣ ਲੱਗ ਪਈ ਸੀਗੀ, ਕੁਝ ਮੁੰਡੇ ਕੁੜੀਆਂ ਸਕੂਲ ਤੋਂ ਛੁੱਟੀ ਮਾਰ ਕੇ, ਬੰਕ ਮਾਰ ਕੇ ਉੱਥੇ ਆਉਂਦੇ ਸੀ। ਪਰ ਹੁਣ ਮੈਂ ਇੱਕ ਫਿਰ ਤੋਂ ਸ਼ਹਿਰ ਵਾਸੀਆਂ ਦੀ ਮੇਰੇ ਤੱਕ ਗੱਲ ਪਹੁੰਚ ਰਹੀ ਹੈ ਕਿ ਕਹਿੰਦੇ ਕਿ ਪੈਸੇ ਨਹੀਂ ਹੋਣੇ ਚਾਹੀਦੇ ਜਿਨ੍ਹਾਂ ਨੇ ਵਾਕ ਤੇ ਵੀ ਆਉਣਾ, ਤਾਂ ਕਿਉਂਕਿ ਕਈ ਵੇਲੇ ਉਹਨਾਂ ਤੇ ਪੈਸੇ ਲੈ ਜਾਂਦੇ ਆ। ਤਾਂ ਸ਼ਹਿਰ ਦੇ ਜਿਹੜੇ ਬੰਦੇ, ਅਸੀਂ ਇਹ ਮਸਲੇ ਨੂੰ ਪੁੱਟ ਅਪ ਕਰਾਂਗੇ, ਟੇਕ ਅਪ ਕਰਾਂਗੇ ਕਿ ਆਧਾਰ ਕਾਰਡ ਦੇਖ ਕੇ ਜਾਂ ਜਾਂ ਸ਼ਹਿਰ ਦੇ ਜਿਹੜੇ ਬੰਦੇ ਆ ਉਹਦੇ ਲਈ ਕੋਈ ਪ੍ਰੋਵੀਜ਼ਨ ਬਣਾਇਆ ਜਾਵੇ, ਉਹਨਾਂ ਤੋਂ ਚਾਰਜੇਸ ਨਾ ਲਏ ਜਾਣ ਤੇ ਜਿਹੜੇ ਜਿਹੜਾ ਯੂਥ ਆਪਣੇ ਸਕੂਲ ਜਾਂ ਕਾਲਜ ਨੂੰ ਬੰਕ ਕਰਕੇ ਆ ਕੇ ਉੱਥੇ ਬਹਿੰਦਾ ਉਹ ਬੰਦ ਹੋਵੇ, ਪਰ ਸ਼ਹਿਰ ਦੇ ਲੋਕਾਂ ਨੂੰ ਤਕਲੀਫ ਨਾ ਹੋਵੇ, ਉਹਦੇ ਲਈ ਆਵਾਜ਼ ਜ਼ਰੂਰ ਬੁਲੰਦ ਕਰਾਂਗੇ। ਦਿਖਾ ਦਿਓ ਇੱਕ ਵਾਰੀ ਫਿਰ ਤੋਂ ਅਵੇਅਰਨੈਸ ਲਈ ਕਿ ਉੱਥੇ ਹੁਣ ਜਿਹੜੇ ਆ ਪੋਲ ਲੱਗ ਗਏ ਆ। ਆਹ ਜੀ ਤੁਸੀਂ ਦੇਖ ਸਕਦੇ ਹੋ, ਆਹ ਪੋਲ ਲੱਗ ਗਏ ਆ ਜੀ, ਤਾਂ ਗੱਡੀਆਂ ਦੀ ਐਂਟਰੀ ਹੁਣ ਬੰਦ ਹੋ ਗਈ ਆ। ਤੁਸੀਂ ਇੱਧਰ ਗੱਡੀ ਨਾ ਲੈ ਕੇ ਆਓ ਤਾਂ ਬਿਹਤਰ ਹੈ, ਕਿਉਂਕਿ ਗੱਡੀ ਦੀ ਐਂਟਰੀ ਵੀ ਨਹੀਂ ਹੋਣੀ, ਗੱਡੀ ਇੱਧਰ ਐਂਟਰ ਕਰ ਵੀ ਨਹੀਂ ਸਕਦੀ, ਮੋਟਰਸਾਈਕਲ ਜਿੰਨੀ ਹੀ ਜਗ੍ਹਾ ਆ। ਤੇ ਤੁਸੀਂ ਗੱਡੀ ਨਾ ਲੈ ਕੇ ਆਓ ਤਾਂ ਤੁਹਾਡੇ ਲਈ ਅੱਛਾ ਹੈ, ਔਰ ਗੱਡੀ ਨੂੰ ਪਾਰਕ ਕਰ ਦਿਓ, ਕਿਉਂਕਿ ਜਦੋਂ ਤੁਸੀਂ ਗੱਡੀ ਨੂੰ ਦੂਜੇ ਰੂਟ ਰਾਹੀਂ ਲੈ ਕੇ ਆਉਂਗੇ, ਜਿੱਧਰ ਚੰਡੀਗੜ੍ਹ ਰੋਡ ਵਾਲੀ ਸਾਈਡ ਤੋਂ ਲੈ ਕੇ ਆਉਂਗੇ, ਤਾਂ ਵੀ ਗੱਡੀ ਟ੍ਰੈਫਿਕ 'ਚ ਫਸ ਜਾਵੇਗੀ। ਤਾਂ ਬੇਨਤੀ ਹੈ ਗੱਡੀ ਨੂੰ ਪਾਰਕ ਕਰਕੇ ਹੀ ਆਈਓ, ਔਰ ਸੜਕ ਤੇ ਵੀ ਗੱਡੀ ਨੂੰ ਪਾਰਕ ਨਾ ਕਰਿਓ, ਕਿਉਂਕਿ ਪੁਲਿਸ ਵਾਲੇ ਹੁਣ ਤੁਹਾਡੇ ਆਉਣ ਤੋਂ ਪਹਿਲੇ ਡਿਜੀਟਲੀ ਤੁਹਾਡਾ ਚਲਾਨ ਕੱਟ ਦਿੰਦੇ ਆ। ਤੁਸੀਂ ਹਲੇ ਬਾਜ਼ਾਰ 'ਚ ਸ਼ਾਪਿੰਗ ਹੀ ਕਰਦੇ ਹੁੰਦੇ ਹੋ, ਤੁਹਾਨੂੰ ਚਲਾਨ ਦਾ ਮੈਸੇਜ ਆ ਜਾਂਦਾ। ਤਾਂ ਗੱਡੀ ਨੂੰ ਕਿਤੇ ਵੀ ਇਉਂ ਰੋਂਗ ਪਾਰਕ ਕਰਕੇ ਇਉਂ ਗੱਡੀ ਨੂੰ ਲਵਾਰਿਸ ਛੱਡ ਕੇ ਨਾ ਜਾਈਓ, ਤੁਹਾਡਾ ਚਲਾਨ ਹੋ ਸਕਦਾ। ਇਹ ਅਸੀਂ ਅਵੇਅਰਨੈਸ ਤੁਹਾਡੇ ਲਈ ਕਰ ਰਹੇ ਹਾਂ, ਤੁਹਾਡੇ ਤੱਕ ਗੱਲ ਪਹੁੰਚਾ ਰਹੇ ਹਾਂ ਜਿਨ੍ਹਾਂ ਨੂੰ ਨਹੀਂ ਪਤਾ, ਕਿਉਂਕਿ ਜ਼ਿਆਦਾ ਮੈਂ ਕਈ ਵੇਲੇ ਦੇਖਦਾ ਹੁੰਦਾ ਕਿ ਸਾਡੇ ਐਨ ਆਰ ਆਈ ਭਰਾ ਕਈ ਵੇਲੇ ਕੇ ਗਲਤੀ ਕਰ ਲੈਂਦੇ, ਉਹ ਕਹਿੰਦੇ ਇੱਥੇ ਕਿਹੜਾ ਕੋਈ ਪੁੱਛਦਾ ਵੀ ਚੱਲ ਥੋੜਾ ਫਾਇਦਾ ਲੈ ਲਈਏ, ਟਿਕਟ ਲੱਖਾਂ ਦੀ ਖਰਚ ਕੇ ਆਏ ਆ। ਉਹ ਗੱਡੀ ਖੜੀ ਕਰਕੇ ਜਾਂਦੇ ਆ, ਉਹ ਕਹਿੰਦੇ ਸੜਕਾਂ ਤਾਂ ਬਣੀਆਂ ਨਹੀਂ ਐ, ਹੋਰ ਕੂੜੇ ਕੱਢ ਕੂੜਾ ਤਾਂ ਚੱਕ ਨਹੀਂ ਹੁੰਦਾ ਪ੍ਰੋਪਰ। ਚਲੋ ਸਾਡੇ ਜਿਹੜੇ ਸਫਾਈ ਕਰਮਚਾਰੀ ਭਰਾ ਆ ਉਹ ਆਪਣੇ ਵੱਲੋਂ ਮਿਹਨਤ ਕਰਦੇ ਆ, ਲੇਕਿਨ ਇੱਥੇ ਜੇ ਆਪਾਂ ਕਹੀਏ ਡਸਟਬਿਨਸ ਹੀ ਨਹੀਂ ਹੈਗੇ, ਲੋਕੀ ਖਲਾਰਾ ਪਾ ਜਾਂਦੇ ਆ। ਤੇ ਉਹ ਕਹਿੰਦੇ ਕਿ ਜਿਹੜੇ ਸੁਚੇਤ ਨਹੀਂ ਹੈਗੇ, ਮੈਂ ਸਾਰੇ ਲੋਕਾਂ ਨੂੰ ਇੱਕੋ ਰੱਸਨਾ ਨਹੀਂ ਬਣਦਾ, ਕੁਝ ਕੁ ਦਸ ਪਰਸੈਂਟ ਲੋਕ ਜਿਹੜੇ ਸੁਚੇਤ ਨਹੀਂ ਆ, ਜਾਗਰੂਕ ਨਹੀਂ ਆ, ਤਾਂ ਉਹ ਕਹਿੰਦੇ ਕਿ ਯਾਰ ਸੜਕਾਂ ਤਾਂ ਬਣੀਆਂ ਨਹੀਂ, ਫੈਸਿਲਿਟੀ ਤਾਂ ਹੈ ਨਹੀਂ, ਵੀ ਇਹ ਕਿਹੜਾ ਚਲਾਨ ਹੋਣਾ। ਪਰ ਤੁਸੀਂ ਇਹ ਗੱਲ ਨੂੰ ਨੋਟਿਸ ਕਰੋ ਕਿ ਇਕੱਲੀਆਂ ਘੜੀਆਂ ਡਿਜੀਟਲ ਨਹੀਂ ਹੋਈਆਂ, ਚਲਾਨ ਵੀ ਡਿਜੀਟਲ ਹੋ ਗਏ ਆ, ਤਾਂ ਤੁਸੀਂ ਉਹਦਾ ਬਚਾਅ ਕਰੋ। ਠੀਕ ਹੈ ਜੀ, ਉਮੀਦ ਕਰਦੇ ਜਿਹੜਾ ਮੈਸੇਜ ਤੁਹਾਡੇ ਤੱਕ ਪਹੁੰਚਾਉਣਾ ਸੀ ਉਹ ਪਹੁੰਚ ਗਿਆ ਹੋਵੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।